ਜੀਰਾ ਵਿਖੇ ਅਧਿਆਪਕਾਂ ਦਾ ਲੱਗਿਆ ਧਰਨਾ ਅੱਜ 46ਵੇਂ ਦਿਨ ਵੀ ਜਾਰੀ ਰਿਹਾ। ਜੀਰਾ ਵਿਖੇ ਆਦਰਸ਼ ਸਕੂਲ ਹਰਦਾਸਾ ਦੇ ਸਮੂਹ ਸਟਾਫ ਵੱਲੋਂ ਮੰਗਾਂ ਨੂੰ ਲੈ ਕੇ ਹਲਕਾ ਵਿਧਾਇਕ ਨਰੇਸ਼ ਕਟਾਰੀਆ ਦੇ ਦਫ਼ਤਰ ਅੱਗੇ ਦਿੱਤਾ ਜਾ ਰਿਹਾ ਧਰਨਾ ਅੱਜ 46ਵੇਂ ਦਿਨ ਰਾਤ ਨੂੰ ਵੀ ਜਾਰੀ ਰਿਹਾ। ਧਰਨੇ ਦੌਰਾਨ ਸਕੂਲ ਅਧਿਆਪਕਾਂ ਨੇ ਕਿਹਾ ਕਿ ਸਰਕਾਰ ਅਤੇ ਪ੍ਰਸ਼ਾਸਨ ਨੂੰ ਆਦਰਸ਼ ਸਕੂਲ ਹਰਦਾਸਾ ਦੇ ਸਮੂਹ ਸਟਾਫ ਅਤੇ ਬੱਚਿਆਂ ਦੇ ਭਵਿੱਖ ਦੀ ਕੋਈ ਚਿੰਤਾ ਨਹੀਂ ਹੈ। ਸਰਕਾਰ ਅਤੇ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਧਰਨੇ ਤੇ ਬੈਠੇ ਅਧਿਆਪਕਾਂ ਨੇ ਕਿਹਾ ਕਿ ਜੇਕਰ ਸਰਕਾਰ ਅਤੇ ਪ੍ਰਸ਼ਾਸਨ ਉਹਨਾਂ ਦੀਆਂ ਮੰਗਾਂ ਨੂੰ ਜਲਦੀ ਪੂਰਾ ਨਹੀਂ ਕਰਦੀ ਤਾਂ ਸਟਾਫ ਵੱਲੋਂ ਸੰਘਰਸ਼ ਨੂੰ ਹੋਰ ਤਿੱਖਾ ਕੀਤਾ ਜਾਵੇਗਾ।
ਇਸ ਵਕਤ ਜਿਹੜੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਨਰੇਸ਼ ਕਟਾਰੀਏ ਦੇ ਦਫ਼ਤਰ ਦੀਆਂ ਨੇ। ਰਾਤ ਦਾ ਸਮਾਂ ਹੋ ਚੁੱਕਿਆ ਹੈ ਤੇ ਸਾਹਮਣੇ ਤੁਸੀਂ ਟੈਂਟ ਦੇਖ ਸਕਦੇ ਹੋ। ਇਹ ਕੋਈ ਅੱਧੀ ਰਾਤ ਜਿਹੜਾ ਟੈਂਟ ਆ, ਉਹ ਕੋਈ ਪਾਰਟੀ ਦਾ ਨਹੀਂ ਲੱਗਿਆ, ਕੋਈ ਪ੍ਰੋਗਰਾਮ ਦਾ ਕਰਕੇ ਨਹੀਂ ਇਹ ਟੈਂਟ ਲੱਗਿਆ। ਇਹ ਟੈਂਟ ਅੱਧੀ ਰਾਤ ਲੱਗਿਆ ਆਪਣੇ ਹੱਕਾਂ ਦੀ ਕਮਾਈ ਵਾਸਤੇ, ਹੱਕਾਂ ਨੂੰ ਲੈਣ ਵਾਸਤੇ ਜਿਹੜੇ teacher ਬੈਠੇ ਨੇ, ਅਧਿਆਪਕ ਬੈਠੇ ਨੇ। ਗੱਲਬਾਤ ਕਰਾਂਗੇ ਆਪਾਂ ਇਹਨਾਂ ਦੇ ਨਾਲ।
ਉਹਨਾਂ ਦੇ ਧਰਨਾ ਲਾ ਚੁੱਕੇ ਹਾਂ, ਪਰ ਸਾਡੀ ਸੈਲਰੀ 'ਚ ਹਜੇ ਤੱਕ ਕੋਈ ਵੀ ਵਾਧਾ ਨਹੀਂ ਹੋਇਆਗਾ। ਸਾਡੀ ਸਰਕਾਰ ਦੇ ਅੱਗੇ ਕੋਈ ਵੀ ਸੁਣਵਾਈ ਨਹੀਂ ਹੋਈ, ਸਾਡੀ ਕੋਈ ਖਬਰਸਾਰ ਨਹੀਂ ਲੈਂਦਾ, ਨਾ ਕੋਈ ਦਿਨੇ ਨਾ ਕੋਈ ਰਾਤ ਨੂੰ। ਸਾਡੇ ਬੱਚਿਆਂ ਦੀ ਬਹੁਤ ਜ਼ਿਆਦਾ ਪੜ੍ਹਾਈ ਖਰਾਬ ਹੋਈ ਜਾਂਦੀ ਆ। ਤੇ ਮੇਰਾ ਬੱਚਾ ਖੁਦ ਦਾ 10th class ਵਿੱਚ ਪੜ੍ਹਦਾ, ਉਹਨਾਂ ਨੂੰ ਪੜ੍ਹਾਉਣ ਵਾਲੇ teacher ਦਿਨ ਰਾਤ ਧਰਨਾ ਲਾਈ ਬੈਠੇ। ਮੈਂ ਵੀ ਉਹਨਾਂ ਦੇ ਨਾਲ ਆ, ਜਿਹੜੇ ਕਿ 10-10 ਹਜ਼ਾਰ ਤੇ ਸੈਲਰੀ ਲੈ ਰਹੇ ਆ ਔਰ 80-80 ਕਿਲੋਮੀਟਰ ਤੋਂ ਦੂਰ ਤੋਂ ਚੱਲ ਕੇ ਆਉਣ ਵਾਲੇ teacher ਸਾਡੇ ਬੱਚਿਆਂ ਨੂੰ ਕੀ ਪੜ੍ਹਾਉਣਗੇ, ਕੀ ਉਹਨਾਂ ਦਾ ਭਵਿੱਖ ਅੱਗੇ ਜਾ ਕੇ ਕੀ ਉਹਨਾਂ ਦਾ ਬਣੂਗਾ, ਕੀ ਉਹਨਾਂ ਦਾ ਰਿਜ਼ਲਟ ਆਊਗਾ? ਸਰਕਾਰ ਨੂੰ ਇਹਨਾਂ ਬਾਰੇ ਕੁਝ ਵੀ ਨਹੀਂ ਕੰਨ ਤੇ ਜੂੰ ਸਰਕਦੀ ਕਿ ਬੱਚਿਆਂ ਦਾ ਭਵਿੱਖ ਵੀ ਖਰਾਬ ਹੋ ਰਿਹਾ ਤੇ ਟੀਚਰਾਂ ਦਾ ਵੀ ਹੋ ਰਿਹਾ। ਵੀ ਸਾਡਾ 20 ਨਵੰਬਰ ਤੋਂ ਧਰਨਾ ਜਾਰੀ ਸੀ ਔਰ ਜਨਵਰੀ 2024 ਨਵਾਂ ਸਾਲ ਆ ਗਿਆ, ਇਹਦੇ ਵਿੱਚ ਵੀ ਸਰਕਾਰ ਨੇ ਸਾਡੀ ਕੋਈ ਖਬਰਸਾਰ ਨਹੀਂ ਲਈ ਹਲੇ।
ਜੀ।
ਹਾਂਜੀ ਸਰ, ਅਸੀਂ ਪਿਛਲੇ 46 ਦਿਨਾਂ ਤੋਂ ਲਗਾਤਾਰ ਧਰਨੇ ਦੇ ਉੱਪਰ ਐਮਐਲਏ ਕਟਾਰੀਆ ਸਾਹਿਬ ਦੇ ਦਫ਼ਤਰ ਅੱਗੇ ਬੈਠੇ ਹਾਂ, ਪਰ ਅੱਜ ਤੱਕ ਸਾਡੀ ਕੋਈ ਵੀ ਸੁਣਵਾਈ ਨਹੀਂ ਕੀਤੀ ਗਈ। ਹਲੇ ਤੱਕ ਕਿ ਕੋਈ ਸਰਕਾਰ ਵੱਲੋਂ ਸਾਨੂੰ ਨੋਟੀਫਿਕੇਸ਼ਨ ਨਹੀਂ ਆਇਆ ਕਿ ਅਸੀਂ ਤੁਹਾਡੀ ਸੈਲਰੀ ਬਾਰੇ ਕੀ ਕਰ ਰਹੇ ਹਾਂ। ਪਿਛਲੇ 13 ਸਾਲਾਂ ਤੋਂ ਸਾਡਾ ਇੱਕੋ ਹੀ ਪੇ ਸਕੇਲ ਜਿਹੜਾ ਸਟਾਰਟਿੰਗ ਤੋਂ ਚੱਲ ਰਿਹਾ, ਉਹੀ ਅੱਜ ਤੱਕ ਹੈ। ਇੱਕ ਪੈਸੇ ਦਾ ਵਾਧਾ ਕੋਈ ਪਿਛਲੀਆਂ ਸਰਕਾਰਾਂ ਦੇ ਵਿੱਚ ਨਾ ਇਸ ਸਰਕਾਰ ਦੇ ਵਿੱਚ ਸਾਡੀ ਸੈਲਰੀ ਦੇ ਵਿੱਚ ਨਹੀਂ ਹੋਇਆ। ਸਾਡੀ ਇੱਕੋ ਹੀ ਮੰਗ ਆ ਸਰਕਾਰ ਨੂੰ ਕਿ ਸਾਨੂੰ ਸਾਡਾ ਬਣਦੀ ਗ੍ਰੇਡ ਪੇ ਦਿੱਤੀ ਜਾਵੇ।
ਹਾਂ।